ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ ਜੀ। ਸੰਗਤ ਜੀ, ਆਪ ਜੀ ਵੇਖ ਰਹੇ ਹੋ ਜੀ Sukh Bajwa Vlog ਔਰ ਆਪ ਜੀ ਨੂੰ ਅਸੀਂ ਦਰਸ਼ਨ ਕਰਾਵਾਂਗੇ ਅੱਜ ਗੁਰਦੁਆਰਾ ਸ਼੍ਰੀ ਪਾਉਂਟਾ ਸਾਹਿਬ ਜੀ, ਪਾਤਸ਼ਾਹੀ ਦਸਵੀਂ, ਔਰ ਆਪ ਜੀ ਨੂੰ ਆਪਾਂ ਦਰਸ਼ਨ ਕਰਾਉਂਦੇ ਹਾਂ ਜੀ। ਜੁੜੇ ਰਹੋ Sukh Bajwa Vlog ਦੇ ਨਾਲ।
ਕਰ ਸਾਹਿਬਜ਼ਾਦਾ ਫਤਿਹ ਸਿੰਘ ਕਰ ਲੈਂਦੇ ਹੈ ਨਾ ਦਸਤਾਰ
ਹਾਂਜੀ ਸੰਗਤ ਜੀ, ਜੁੜੇ ਰਹੋ Sukh Bajwa Vlog ਦੇ ਨਾਲ। ਤੁਸੀਂ ਦਰਸ਼ਨ ਕਰ ਰਹੇ ਹੋ ਜੀ ਗੁਰਦੁਆਰਾ ਸ਼੍ਰੀ ਪਾਉਂਟਾ ਸਾਹਿਬ, ਪਾਤਸ਼ਾਹੀ ਦਸਵੀਂ, ਚਰਨ ਛੋਹ ਪ੍ਰਾਪਤ ਧਰਤੀ ਹੈਗੀ ਜੀ। ਔਰ ਜੁੜੇ ਰਹੋ Sukh Bajwa Vlog ਦੇ ਨਾਲ। ਜੋ ਨਵੇਂ ਨੇ ਚੈਨਲ ਨੂੰ ਕਰ ਦਿਓ ਜੀ ਸਬਸਕ੍ਰਾਈਬ, ਬੈਲ ਆਈਕਨ ਦਬਾ ਕੇ ਕਰ ਦਿਓ ਜੀ ਵਲੌਗ ਨੂੰ ਸ਼ੇਅਰ।
ਜੀ ਮੰਮੀ ਜੀ।
ਗੁਰਦੁਆਰਾ ਸਾਹਿਬ ਜੀ ਦਰਸ਼ਨ ਕਰਨ ਤੋਂ ਬਾਅਦ ਹੋ ਗਈ ਜੀ ਆਪਣੀ ਹੁਣ ਵਾਪਸੀ। ਔਰ ਜੁੜੋ ਰਹੋ Sukh Bajwa Vlog ਦੇ ਨਾਲ। ਔਰ ਅਸੀਂ ਆਪ ਜੀ ਨੂੰ ਹੁਣ ਲੈ ਚੱਲਦੇ ਹਾਂ ਜੀ। ਇਹ ਦੁਕਾਨ ਹੈ ਜੀ ਬਹੁਤ ਪੁਰਾਣੀ। ਸੋ ਆਪਾਂ ਬਚਪਨ 'ਚ ਵੀ ਜਦੋਂ ਪਾਪਾ ਜੀ ਨਾਲ ਮੈਂ ਆਉਂਦਾ ਸੀ ਇੱਥੇ, ਸੋ ਇਸ ਢਾਬੇ 'ਤੇ ਆਪਾਂ ਜ਼ਰੂਰ ਰੁਕ ਕੇ ਜਾਣਾ ਸੀ, ਚਾਹ ਪਕੌੜੇ ਖਾ ਕੇ ਇੱਥੋਂ ਜਾਂਦੇ ਸੀ ਜੀ ਘਰੇ ਵਾਪਸ।
ਦੁਕਾਨ ਦੇ ਸਾਹਮਣੇ ਰੋਕੀ।
ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਾਂ ਤੁਹਾਡਾ ਆਪਣਾ ਸੁੱਖ ਬਾਜਵਾ, ਤੁਸੀਂ ਵੇਖ ਰਹੇ ਹੋ ਜੀ ਸੁੱਖ ਬਾਜਵਾ ਵਲੋਗ। ਸੋ ਦੋਸਤੋ, ਇਹ ਜਗ੍ਹਾ ਉਹ ਹੈ ਜੀ ਜਿੱਥੇ ਮੇਰੇ ਫਾਦਰ ਸਾਹਿਬ ਆਉਂਦੇ ਹੁੰਦੇ ਸੀ ਜਦੋਂ ਵੀ ਮਤਲਬ ਉਹਨਾਂ ਨੇ ਗੁਰਦੁਆਰਾ ਸਾਹਿਬ ਆਉਣਾ। ਆ ਤੋਂ ਵੀਹ ਵੀਹ ਕੁ ਸਾਲ ਪਹਿਲਾਂ ਦੀ ਗੱਲ ਹੈ, ਨਿੱਕੇ ਨਿੱਕੇ ਹੁੰਦੇ ਸੀ ਆਪਾਂ, ਨਾਲ ਆਉਂਦੇ ਸੀ। ਤਾਂ ਇੱਕ ਨਾ ਉੱਥੇ ਦੀ ਯਾਦਗਾਰੀ ਜੁੜੀ ਹੈਗੀ ਆਪਣੀ ਇਸ ਦੁਕਾਨ ਨਾਲ। ਜਦੋਂ ਵੀ ਫਾਦਰ ਸਾਹਿਬ ਆਉਂਦੇ ਸੀ ਇੱਥੇ ਚਾਹ ਪਾਣੀ ਪੀ ਕੇ, ਪਕੌੜੇ ਖਾ ਕੇ ਉਹਨਾਂ ਨੇ ਜਾਣਾ ਹੁੰਦਾ ਸੀ ਜੀ। ਆਪਾਂ ਜਗਾਧਰੀ ਤੋਂ ਬਹਿਣਾ ਬੱਸ 'ਤੇ, ਸਿੱਧਾ ਪਾਉਂਟਾ ਸਾਹਿਬ ਬੱਸ ਸਟੈਂਡ 'ਤੇ ਉਤਰ ਗਏ। ਉਤਰਦੇ ਹੀ ਇਹ ਸ਼ੋਪ ਹੈਗੀ ਜੀ, ਸ਼ਿਵਮ ਵੈਸ਼ਨੋ ਢਾਬਾ ਹੈਗਾ ਜੀ ਇਹ। ਔਰ ਇੱਥੇ ਫਾਦਰ ਸਾਹਿਬ ਆਉਂਦੇ ਸੀ, ਇੱਥੇ ਚਾਹ ਪਕੌੜੇ ਖਾ ਕੇ ਫਿਰ ਆਪਾਂ ਜਾਣਾ ਸੀ। ਮੰਮੀ ਨੂੰ ਵੀ ਪਤਾ ਹੈ। ਸੋ ਮੰਮੀ ਇੱਥੇ ਆ ਕੇ ਥੋੜ੍ਹਾ ਇਮੋਸ਼ਨਲ ਵੀ ਹੋ ਜਾਂਦੇ ਨੇ, ਕਿਉਂਕਿ ਪਤਾ ਵੀ ਫਾਦਰ ਸਾਹਿਬ ਸਾਡੇ ਨਹੀਂ ਰਹੇ ਸੀ। ਔਰ ਇਹ ਕਿਤੇ ਨਾ ਕਿਤੇ ਇਹ ਯਾਦ ਸਾਡੀ ਜੁੜੀ ਹੈ ਜੀ। ਆਪਾਂ ਜਦੋਂ ਵੀ ਪਾਉਂਟਾ ਸਾਹਿਬ ਆਉਣਾ, ਆਪਾਂ ਇਸ ਸ਼ੋਪ 'ਤੇ ਹੋ ਕੇ ਜਾਣਾ ਜੀ, ਔਰ ਇੱਥੇ ਆਪਾਂ ਚਾਹ ਪਕੌੜੇ ਖਾ ਕੇ ਫਿਰ ਅੱਗੇ ਆਪਾਂ ਨਿਕਲਣਾ ਜੀ। ਔਰ ਹਾਂਜੀ ਦੋਸਤੋ, ਵਲੋਗ ਚੰਗਾ ਲੱਗੇ ਤੇ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰੋ ਜੀ, ਤੇ ਸੁੱਖ ਬਾਜਵਾ ਵਲੋਗ ਚੈਨਲ ਨੂੰ ਕਰੋ ਜੀ ਸਬਸਕ੍ਰਾਈਬ, ਬੈਲ ਆਈਕਨ ਦਬਾ ਕੇ। ਸੋ ਹੁਣ ਤੱਕ ਲਈ ਬਹੁਤ ਬਹੁਤ thank you ਤੁਹਾਡਾ, ਤੁਸੀਂ ਵਲੋਗ ਨਾਲ ਜੁੜੇ ਹੋ ਜੀ। ਔਰ ਪਲੀਜ਼ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ ਜੀ ਵਲੋਗ ਨੂੰ, ਚੰਗੀਆਂ ਚੀਜ਼ਾਂ ਨੂੰ, ਔਰ ਖਾਸ ਕਰਕੇ ਗੁਰਦੁਆਰਾ ਸਾਹਿਬ ਜਿਹੜੀ ਵੀਡੀਓ ਨੇ ਇਹਨਾਂ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ ਜੀ। ਸੋ ਮੇਰੀ ਰਿਕੁਐਸਟ ਹੈਗੀ ਜੀ। ਸੋ ਮਿਲਦੇ ਜੀ ਨੈਕਸਟ ਵਲੋਗ ਵਿੱਚ। ਸੋ ਬਹੁਤ ਬਹੁਤ ਧੰਨਵਾਦ ਜੀ।